ਚੈਕਿੰਗ ਕਰ ਰਹੇ ਸੀ।
ਅੱਜ ਅਸੀਂ ਫਤਿਹਗੜ੍ਹ ਸਾਹਿਬ ਕੋਰਟ ਦੇ ਵਿੱਚ ਤੇ ਜਿਹੜੀ ਲੋਕਲ ਸਬ ਡਿਵੀਜ਼ਨ ਕੋਰਟਸ ਆ, ਉੱਥੇ ਸਰਚ ਆਪਰੇਸ਼ਨ ਕਰਦੇ ਪਏ ਹਾਂ। ਇਹ ਛੱਬੀ ਜਨਵਰੀ ਦੇ ਰਿਗਾਰਡਿੰਗ ਜਿਹੜਾ ਹੈ ਸਾਡਾ ਸਰਚ ਆਪਰੇਸ਼ਨ ਚੱਲਦਾ ਪਿਆ। ਇਹ ਸਾਡੀ RoutineChecking ਹੈ ਜਿਹੜੀ ਅਸੀਂ ਅ, ਜਨਤਕ ਥਾਵਾਂ ਤੇ ਕਰਦੇ ਰਹਿੰਦੇ ਹਾਂ। ਇਸ 'ਚ ਅੱਜ ਸੁਣਨ 'ਚ ਇਹ ਵੀ ਆਇਆ ਹੈ ਕਿ ਅ, ਕੋਰਟ ਕੋਰਟ ਦੇ ਵਿੱਚ ਬੰਬ ਦੀ ਜਿਹੜੀ ਹੈ ਥ੍ਰੈਟ ਆਈ ਹੋਈ ਹੈ, ਪਰ ਇਹ ਜਿਹੇ ਜਿਹੜੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਬਿਲਕੁਲ ਅਫਵਾਹ ਹੈਗੀ ਹੈ। ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਸਾਡੀ ਜਿਹੜੀ ਪੁਲਿਸ ਦੀ ਟੀਮ ਹੈ ਉਹ ਪੂਰੀ ਉਹ ਤ- ਤੈਨਾਤ ਹੈ, ਚੁਕੰਨੀ ਹੈ ਤੇ ਆਪਾਂ ਚੈਕਿੰਗ ਕਰਦੇ ਪਏ ਹਾਂ ਤੇ ਪਬਲਿਕ ਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ।
ਜੀ, ਅ, ਸ਼ਰਾਰਤੀ ਅਨਸਰਾਂ ਨੂੰ ਕੀ ਅਪੀਲ ਹੈ?
ਉਹਨਾਂ ਨੂੰ ਇਹੀ ਅਪੀਲ ਹੈ ਕਿ ਇਹ- ਉਹਨਾਂ ਨੂੰ ਇਹੀ ਅ, ਚ- ਚੇਤਾਵਨੀ ਹੈ ਕਿ ਫਤਿਹਗੜ੍ਹ ਸਾਹਿਬ ਜਾਂ ਪੰਜਾਬ ਵੱਲ ਕੋਈ ਵੀ ਆਪਣੀ ਜਿਹੜੀ ਹੈ ਕ੍ਰਿਮੀਨਲ ਵਾਲੀ ਨਿਗਾਹ ਨਾ ਰੱਖੋ। ਪੰਜਾਬ ਪੁਲਿਸ ਪੂਰੀ ਚੁਕੰਨੀ ਹੈ ਤੇ ਉਹਨਾਂ ਦੇ ਕਿਸੇ ਵੀ ਜਿਹੜਾ ਕ੍ਰਿਮੀਨਲ ਰਿਗਾਰਡਿੰਗ ਉਹਨਾਂ ਦੀ ਇੰਟੈਂਸ਼ਨ ਹੈ, ਉਹਦਾ ਕੜ- ਅ, ਉਹਨਾਂ ਦੇ ਉੱਤੇ ਬਿਲਕੁਲ ਸਟ੍ਰਿਕਟ ਐਕਸ਼ਨ ਲਿੱਤਾ ਜਾਏਗਾ।